ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀਸੀ ਤੱਕ ਦਾ ਅਗਲਾ ਅੰਕ 5, ਸਾਈਕਲ ਦਾ ਪੰਗਾ। ਅਸੀਂ ਕਾਹਦਾ ਕਰੀਏ ਮਾਣ ਵੇ ਲੋਕਾ, ਸਾਡਾ ਤਾਂ ਸਫ਼ਰ ਹੈ ਉੱਜੜ ਰਾਹਾਂ ਦਾ। ਨਾ ਸਾਡੇ ਪੁਰਖੇ ਕਦੀ ਅਮੀਰ ਹੋਏ, ਨਾ ਕਦੇ ਪੁਸ਼ਤ ਪਨਾਹ ਸੀ ਸ਼ਾਹਾਂ ਦਾ। ਆਪਣੇ ਪਿੰਡ ਸੰਗਤੀਵਾਲਾ ਦੇ ਪ੍ਰਾਇਮਰੀ ਸਕੂਲ ਤੋਂ ਪੰਜਵੀਂ ਜਮਾਤ ਪਾਸ ਕਰਕੇ ਸਰਕਾਰੀ ਹਾਈ ਸਕੂਲ ਭਾਈ ਕੀ ਪਿਸ਼ੌਰ ਵਿੱਚ ਮੈਂ ਛੇਵੀਂ ਜਮਾਤ ਵਿੱਚ ਦਾਖਲਾ ਲੈ ਲਿਆ ਸੀ। ਇਸ ਸਕੂਲ ਵਿੱਚ ਆਲੇ ਦੁਆਲੇ ਦੇ ਛਾਹੜ, ਸੇਖੂਵਾਸ, ਘੁਨੇੜਬ ਅਤੇ ਸਾਡੇ ਪਿੰਡ ਦੇ ਬੱਚੇ ਪੜ੍ਹਨ ਆਉਂਦੇ ਸੀ। ਬਾਕੀ ਸਾਰੇ ਬੱਚਿਆਂ ਕੋਲ ਸਕੂਲ ਜਾਣ ਲਈ ਸਾਈਕਲ ਨਹੀਂ ਸਨ, ਪਰ ਫਿਰ ਵੀ ਹਰ ਪਿੰਡ ਵਿੱਚੋਂ ਦੋ ਚਾਰ ਬੱਚੇ ਸਾਈਕਲ ਲੈ ਕੇ ਆਉਂਦੇ ਸਨ। ਸਕੂਲ ਵਿੱਚ ਮਾਸਟਰ ਵੀ ਅੱਧੇ ਤੋਂ ਵੱਧ ਪਿੰਡ ਭਾਈ ਕੀ ਪਿਸ਼ੌਰ ਦੇ ਹੀ ਸਨ ਤੇ ਕੁਝ ਮਾਸਟਰ ਬਾਹਰੋਂ ਲਾਗਲੇ ਪਿੰਡਾਂ ਵਿੱਚੋਂ ਆਉਂਦੇ ਸਨ। ਬਾਕੀ ਦੇ ਦੂਰ ਦੁਰਾਡਿਓਂ ਹੋਣ ਕਰਕੇ ਅਤੇ ਉਹਨਾਂ ਦਿਨਾਂ ਵਿੱਚ ਬੱਸਾਂ ਦੀ ਆਵਾਜਾਈ ਅਤੇ ਸੜਕਾਂ ਦੀ ਘਾਟ ਕਾਰਨ ਭਾਈ ਕੀ ਪਿਸ਼ੌਰ ਪਿੰਡ ਵਿੱਚ ਹੀ ਕਿਰਾਏ ਤੇ ਮਕਾਨ ਲੈ ਕੇ ਰਹਿੰਦੇ ਸਨ। ਭਾਈ ਕੀ ਪਿਸ਼ੌਰ ਪਿੰਡ ਦੇ ਲੋਕ ਕਾਫੀ ਪੜ੍ਹੇ ਲਿਖੇ ਤੇ ਅਫਸਰ ਲੱਗੇ ਹੋਏ ਸਨ। ਆਲੇ ਦੁਆਲੇ ਦੇ ਹੋਰ ਪਿੰਡਾਂ ਦੇ ਨਿਸਬਤ ਇੱਥੇ ਪੜ੍ਹਾਈ ਦੀ ਸਹੂਲਤ ਅਤੇ ਸੂਝ-ਬੂਝ ਕੁਝ ਵੱਧ ਸੀ। ਜਿਹੜੇ ਮਾਸਟਰ ਸਕੂਲ ਵਿੱਚ ਪੜ੍ਹਾਉਂਦੇ ਸਨ, ਉਹਨਾਂ ਵਿੱਚੋਂ ਕੁਝ ਕੁ ਤਾਂ ਅਜਿਹੇ ਸਨ ਜੋ ਗਲ ਵਿੱਚ ਲੰਮਾ ਚੋਲਾ ਪਾ ਕੇ ਬਹੁਤਾ ਸਮਾਂ ਟੀਚਰ ਯੂਨੀਅਨ ਦੇ ਕੰਮਾਂ ਵਿੱਚ ਮਸ਼ਰੂਫ ਰਹਿੰਦੇ ਸਨ ਤੇ ਕੁਝ ਕੁ ਟੀਚਰ ਪਿੰਡ ਵਿੱਚ ਸ਼ਾਮ ਸਵੇਰੇ ਟਿਊਸ਼ਨ ਦਾ ਧੰਦਾ ਕਰਦੇ ਸਨ। ਚਲੋ ਭਾਵੇਂ ਉਹ ਟਿਊਸ਼ਨਾਂ ਦੇ ਪੈਸੇ ਲੈਂਦੇ ਸਨ, ਪਰ ਘੱਟੋ ਘੱਟ ਪੇਂਡੂ ਇਲਾਕੇ ਵਿੱਚ ਇਹ ਸਹੂਲਤ ਪੈਸੇ ਦੇ ਕੇ ਵੀ ਹਾਸਲ ਹੋਣੀ ਇੱਕ ਗਨੀਮਤ ਸੀ। ਮਾਸਟਰਾਂ ਦੀ ਇੱਕ ਉਹ ਕਿਸਮ ਵੀ ਸੀ ਜਿਹੜੇ ਵੱਧ ਸਮਾਂ ਪਿੰਡ ਦੇ ਸ਼ਰਾਬ ਦੇ ਠੇਕੇ ਵਿੱਚ ਹੀ ਲੰਘਾਉਂਦੇ ਸਨ ਤੇ ਕੁਝ ਸਾਲਾਂ ਬਾਅਦ ਉਹਨਾਂ ਵਿੱਚੋਂ ਦੋ ਮਾਸਟਰਾਂ ਨੇ ਰਲ ਕੇ ਖੁਦ ਹੀ ਸ਼ਰਾਬ ਦਾ ਠੇਕਾ ਹੋਰ ਆਦਮੀ ਦੇ ਨਾਮ ਤੇ ਬੇਨਾਮੀ ਲੈ ਲਿਆ ਸੀ, ਉਹ ਵੀ ਸਕੂਲ ਦੇ ਮੁੱਖ ਗੇਟ ਦੇ ਐਨ ਸਾਹਮਣੇ। ਪਿੰਡਾਂ ਦੇ ਸਕੂਲ ਵਿੱਚ ਹੈੱਡਮਾਸਟਰ ਤਾਂ ਸੁੱਖ ਨਾਲ ਹੁੰਦਾ ਹੀ ਨਹੀਂ। ਜਿਸ ਸੱਜਣ ਕੋਲ ਹੈੱਡਮਾਸਟਰ ਦਾ ਚਾਰਜ ਦਿੱਤਾ ਹੁੰਦਾ ਸੀ, ਉਹ ਆਪਣੇ ਹੋਰ ਸਮਾਜਿਕ ਅਤੇ ਰਾਜਨੀਤਿਕ ਧੰਦਿਆਂ ਵਿੱਚ ਰੁੱਝਿਆ ਰਹਿੰਦਾ ਸੀ। ਸਕੂਲ ਵਿੱਚ ਉਸ ਦੀ ਹਾਜ਼ਰੀ ਘੱਟ ਤੇ ਹੋਰ ਕੰਮਾਂ ਵਿੱਚ ਵੱਧ ਹੁੰਦੀ ਸੀ। ਜਿਹੜੇ ਮਾਸਟਰ ਖੇਤੀਬਾੜੀ ਦਾ ਕੰਮ ਵੀ ਨਾਲ-ਨਾਲ ਕਰਦੇ ਸਨ, ਉਹ ਸਵੇਰੇ-ਸਵੇਰੇ ਝੋਨੇ ਨੂੰ ਪਾਣੀ ਲਾਉਣ ਲਈ ਕਹੀ ਮੋਢੇ ਤੇ ਰੱਖ ਕੇ ਖੇਤ ਵੱਲ ਹੁੰਦੇ। ਜਦੋਂ ਸਕੂਲ ਦੀ ਘੰਟੀ ਵੱਜਦੀ, ਉਹਨਾਂ ਦੇ ਖੇਤ ਸਕੂਲ ਦੇ ਨੇੜੇ ਹੋਣ ਕਰਕੇ ਸਕੂਲ ਦੀ ਘੰਟੀ ਸੁਣਾਈ ਦਿੰਦੀ ਸੀ। ਉਹ ਉਵੇਂ ਦੇ ਉਵੇਂ ਹੀ ਕਹੀ ਸੁੱਟ ਕੇ ਖੇਤੋਂ ਸਿੱਧੇ ਹੀ ਸਕੂਲ ਵਿੱਚ ਆਪਣੀ ਹਾਜ਼ਰੀ ਲਾਉਣ ਲਈ ਪੁੱਜ ਜਾਂਦੇ। ਉਹਨਾਂ ਦੇ ਪੈਰ ਮਿੱਟੀ ਨਾਲ ਲਿਬੜੇ, ਪੱਗ ਢਿੱਲੀ, ਕਮੀਜ਼ ਤੇ ਪੈਂਟ ਦੀ ਜਾਂ ਪਜਾਮੇ ਦੀ ਕਰੀਜ਼ ਤਾਂ ਸਮਝੋ ਹੋਣੀ ਹੀ ਕੀ ਸੀ। ਉਹ ਦੇਖਣ ਪਾਖਣ ਤੋਂ ਵੀ ਮਾਸਟਰ ਨਹੀਂ ਬਲਕਿ ਖੇਤੀ ਕਰਨ ਵਾਲੇ ਸੰਦ ਲੱਗਦੇ ਸਨ। ਚਲੋ ਖੈਰ, ਕੰਮ ਕਰਨਾ ਕੋਈ ਮਾੜੀ ਗੱਲ ਨਹੀਂ, ਕਿਰਤ ਇਨਸਾਨ ਦੇ ਹੱਥਾਂ ਦਾ ਗਹਿਣਾ ਹੁੰਦੀ ਹੈ, ਪਰ ਉਹਨਾਂ ਤੋਂ ਆਸ ਇਹ ਰੱਖੀ ਜਾਂਦੀ ਸੀ ਕਿ ਬੱਚਿਆਂ ਲਈ ਇਹ ਰੋਲ ਮਾਡਲ ਬਣਨ। ਉਹ ਭਾਵੇਂ ਰੋਲ ਮਾਡਲ ਤਾਂ ਨਹੀਂ, ਪਰ ਮਾਡਲ ਜ਼ਰੂਰ ਬਣੇ ਹੋਏ ਸਨ। ਹਰ ਸਾਲ ਜ਼ਮੀਨ ਦਾ ਕਿੱਲਾ ਕਿਸੇ ਹੋਰ ਜ਼ਿਮੀਂਦਾਰ ਦਾ ਬੈਅ ਜਾਂ ਆੜ ਲੈ ਲੈਂਦੇ ਤੇ ਵਿਆਜ ਤੇ ਪੈਸੇ ਦਿੰਦੇ। ਇਹ ਧੰਦਾ ਸਹਿਜ ਸੁਭਾਅ ਹੀ ਚੱਲਦਾ ਸੀ। ਇੱਕ ਸੱਜਣ ਉਹ ਵੀ ਸਨ ਜਿਹੜੇ MA BEd master ਸਨ, ਅੰਗਰੇਜ਼ੀ ਪੜ੍ਹਾਉਣ ਲਈ 9ਵੀਂ ਜਮਾਤ ਮਿਲ ਗਈ ਤਾਂ ਉਹ ਜਦੋਂ ਕਿਤਾਬ ਪੜ੍ਹਾਉਂਦੇ ਤਾਂ ਟਰਾਂਸਲੇਸ਼ਨ ਕਰਾਉਂਦੇ ਤਾਂ ਵੱਡੇ ਹਾਜ਼ਰੀ ਰਜਿਸਟਰ ਵਿੱਚ ਯਾਨੀ ਗਾਈਡ ਕੁੰਜੀ ਨਾਲ ਰੱਖ ਲੈਂਦੇ। ਕਈ ਵਾਰੀ ਇਹ ਨਕਲ ਦੀ ਕਾਰਵਾਈ ਜੱਗ ਜ਼ਾਹਰ ਵੀ ਹੋ ਜਾਂਦੀ, ਪਰ ਉਹਨਾਂ ਦੇ ਦਿਲ ਦਿਮਾਗ ਤੇ ਕੋਈ ਵਹਿਮ ਡਰ ਦਾ ਭੁਲੇਖਾ ਨਹੀਂ ਸੀ। ਇੱਕ ਦਿਨ ਸਾਡੀ ਕਲਾਸ ਵਿੱਚ ਇੱਕ ਮਾਸਟਰ ਜੀ ਨੇ ਉਹ ਬੱਚੇ ਖੜ੍ਹੇ ਕਰ ਲਏ ਜੋ ਬਾਹਰਲੇ ਪਿੰਡਾਂ ਵਿੱਚੋਂ ਆਉਂਦੇ ਸਨ ਅਤੇ ਉਹ ਬੱਚੇ ਖੜ੍ਹੇ ਰਹਿਣ ਦਾ ਹੁਕਮ ਹੋਇਆ ਜਿਹੜੇ ਸਾਈਕਲ ਲੈ ਕੇ ਆਏ ਸਨ। ਫਿਰ ਉਹਨਾਂ ਚੋਂ ਵੀ ਉਹ ਖੜ੍ਹੇ ਰਹਿਣ ਲਈ ਕਿਹਾ ਗਿਆ ਜਿਨ੍ਹਾਂ ਦੇ ਸਾਈਕਲਾਂ ਦੇ ਪਿੱਛੇ ਕੈਰੀਅਰ ਲੱਗੇ ਹੋਏ ਸਨ। ਮੇਰੇ ਸਾਈਕਲ ਦੇ ਅਤੇ ਦੋ ਹੋਰ ਸ਼ੇਖੂਵਾਸ ਪਿੰਡ ਦੇ ਮੁੰਡਿਆਂ ਦੇ ਸਾਈਕਲਾਂ ਤੇ ਕੈਰੀਅਰ ਲੱਗੇ ਹੋਏ ਸਨ। ਸਾਡੇ ਮਾਸਟਰ ਜੀ ਨੇ ਸਾਨੂੰ ਆਪਣੀ ਜੇਬ ਵਿੱਚੋਂ ਤਿੰਨ ਨੂੰ 20-20 ਰੁਪਏ ਕੱਢ ਕੇ ਦਿੰਦੇ ਹੋਏ ਕਿਹਾ, ਬੇਟਾ ਤੁਸੀਂ ਕੱਲ੍ਹ ਨੂੰ ਸਵੇਰੇ ਲਹਿਰਾ ਗਾਗਾ ਪੈਟਰੋਲ ਪੰਪ ਤੋਂ ਡੀਜ਼ਲ ਦੀਆਂ ਕੇਨੀਆਂ ਲੈ ਕੇ ਆਉਣੀਆਂ ਹਨ। ਕੇਨੀਆਂ ਮੇਰੇ ਘਰੋਂ ਅੱਜ ਜਾਂਦੇ ਹੋਏ ਲੈ ਜਾਣਾ। ਹਾਜ਼ਰੀ ਦੀ ਫਿਕਰ ਨਾ ਕਰਨਾ, ਮੈਂ ਆਪੇ ਹੀ ਖਿਆਲ ਰੱਖਾਂਗਾ। ਅਸੀਂ ਪੈਸੇ ਲੈ ਲਏ ਤੇ ਮਾਸਟਰ ਜੀ ਦੇ ਘਰੋਂ ਕੇਨੀਆਂ ਚੁੱਕ ਕੇ ਅਗਲੇ ਦਿਨ ਲਹਿਰੇ ਗਾਗੇ ਤੋਂ ਡੀਜ਼ਲ ਲੈਣ ਲਈ ਚੱਲ ਪਏ। ਡੀਜ਼ਲ ਦੇ ਪੰਪ ਤੇ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ ਸਨ। ਸਾਡੇ ਸਕੂਲ ਦੀਆਂ ਵਰਦੀਆਂ ਪਾਈਆਂ ਹੋਈਆਂ ਸਨ। ਕਿਸੇ ਭਲੇ ਪੁਰਸ਼ ਨੇ ਕਿਹਾ ਕਿ ਇਹ ਨਿੱਕੇ ਬੱਚੇ ਸਕੂਲ ਤੋਂ ਆਏ ਹਨ, ਸਕੂਲ ਵਿੱਚ ਡੀਜ਼ਲ ਦੀ ਲੋੜ ਹੋਵੇਗੀ, ਇਹਨਾਂ ਦੀ ਵਾਰੀ ਪਹਿਲਾਂ ਲਾ ਦਿਓ। ਖੈਰ, ਸਾਡੀ ਮਾਸੂਮੀਅਤ ਤੇ ਤਰਸ ਖਾਂਦੇ ਹੋਏ ਸਾਨੂੰ ਡੀਜ਼ਲ ਪਾਉਣ ਦੀ ਵਾਰੀ ਪਹਿਲਾਂ ਲੱਗ ਗਈ। ਅਸੀਂ ਡੀਜ਼ਲ ਪਵਾ ਕੇ ਆਪੋ ਆਪਣੇ ਸਾਈਕਲਾਂ ਤੇ ਚੱਲ ਪਏ। ਮੈਂ ਆਪਣੇ ਪਿੰਡ ਵੱਲ ਦੀ ਆਉਂਦਾ ਹੋਇਆ ਸਿੱਧਾ ਪਟੜੀ ਪੈ ਗਿਆ। ਰਸਤੇ ਵਿੱਚ ਅੜਕਬਾਸ ਪਿੰਡ ਦੇ ਪੁਲ ਕੋਲ ਹੀ ਮੇਰੇ ਸਾਈਕਲ ਦੀ ਟਾਇਰ ਵਿੱਚ ਕੋਈ ਮੇਖ ਖੁੱਭਣ ਕਾਰਨ ਪੈਂਚਰ ਹੋ ਗਿਆ। ਸਾਈਕਲ ਦੀ ਫੂਕ ਨਿਕਲ ਗਈ ਤੇ ਨਾਲ ਹੀ ਮੇਰੀ ਫੂਕ ਵੀ ਨਿਕਲ ਗਈ। ਗਰਮੀ ਦਾ ਮਹੀਨਾ, ਪਿੱਛੇ ਡੀਜ਼ਲ ਦੀ ਕੈਨੀ ਲੱਦੀ ਹੋਈ ਸੀ। ਮੈਂ ਆਲੇ ਦੁਆਲੇ ਤੇ ਅੱਗੇ ਪਿੱਛੇ ਰੋਣ ਹਾਕਾ ਹੋਇਆ ਝਾਕ ਰਿਹਾ ਸੀ। ਮੇਰੇ ਚੰਗੇ ਭਾਗਾਂ ਨੂੰ ਪਿੱਛੋਂ ਨਹਿਰ ਦੀ ਪਟੜੀ ਤੇ ਧੂੜ ਉੱਡਦੀ ਨਜ਼ਰ ਪੈ ਗਈ। ਮੈਂ ਸਾਈਕਲ ਇੱਕ ਪਾਸੇ ਕਰਕੇ ਖੜ੍ਹਾ ਹੋ ਗਿਆ। ਜਦੋਂ ਵੇਖਿਆ ਤਾਂ ਇੱਕ ਟਰੈਕਟਰ ਟਰਾਲੀ ਆਉਂਦਾ ਨਜ਼ਰ ਹੀ ਪੈ ਗਿਆ। ਉਹ ਟਰੈਕਟਰ ਵੀ ਰੱਬ ਸਬੱਬੀਂ ਸਾਡੀ ਰਿਸ਼ਤੇਦਾਰੀ ਵਿੱਚੋਂ ਛਾਜਲੀ ਪਿੰਡ ਤੋਂ ਚੌਧਰੀਆਂ ਦਾ ਸੀ। ਉਸ ਮੁੰਡੇ ਨੂੰ ਜੋ ਟਰੈਕਟਰ ਖੁਦ ਹੀ ਚਲਾ ਰਿਹਾ ਸੀ, ਮੇਰਾ ਗਰਮੀ ਨਾਲ ਮੂੰਹ ਲਾਲ ਹੋਇਆ ਤੇ ਪਸੀਨਾ ਪਸੀਨਾ ਸਰੀਰ ਵੇਖ ਕੇ ਤਰਸ ਆਇਆ। ਉਹ ਬੋਲਿਆ, ਓਏ ਭੂਰੇ, ਤੂੰ ਕਿੱਧਰ ਫਿਰਦਾ? ਸਕੂਲ ਨਹੀਂ ਗਿਆ ਅੱਜ? ਕਿਹਦੀ ਕੇਨੀ ਚੁੱਕੀ ਫਿਰਦਾ? ਮੈਂ ਉਸ ਨੂੰ ਸਾਰੀ ਦਾਸਤਾਨ ਦੱਸੀ। ਉਸਨੇ ਮੇਰਾ ਸਾਈਕਲ ਤੇ ਕੇਨੀ ਟਰਾਲੀ ਵਿੱਚ ਰੱਖ ਲਏ। ਉਹ ਆਪਣੇ ਆਪ ਹੀ ਬੋਲਣ ਲੱਗਿਆ, ਮਾਸਟਰ ਕਿੰਨੇ ਬੇਕਿਰਕ, ਨਿਰਦਈ ਅਤੇ ਢੀਠ ਹਨ। ਬੱਚਿਆਂ ਤੇ ਕਿੰਨਾ ਜ਼ੁਲਮ ਕਰਦੇ ਹਨ। ਇਹ ਮਾਸਟਰ ਨਹੀਂ, ਜਲਾਦ ਹਨ। ਮੈਨੂੰ ਕਹਿਣ ਲੱਗਾ, ਚੱਲ ਅੱਜ ਤੇਰੇ ਸਕੂਲ 'ਚ ਹੀ ਸਿੱਧੇ ਚੱਲਦੇ ਹਾਂ। ਸਾਰੇ ਮਾਸਟਰਾਂ ਨੂੰ ਇਕੱਠੇ ਕਰਕੇ ਪੁੱਛਾਂਗੇ, ਤੁਸੀਂ ਸਕੂਲ ਵਿੱਚ ਪੜ੍ਹਾਉਂਦੇ ਹੋ ਜਾਂ ਬੱਚਿਆਂ ਤੋਂ ਵਗਾਰ ਕਰਾਉਂਦੇ ਹੋ?
ਐਨੇ ਨਿਰਦਈ ਤਾਂ ਪੁਲਸੀਏ ਵੀ ਨਹੀਂ ਹੁੰਦੇ। ਜੇਲ੍ਹ ਵਾਲੇ ਵੀ ਨਾਬਾਲਗ ਬੱਚਿਆਂ ਤੋਂ ਮੁਸ਼ੱਕਤ ਨਹੀਂ ਲੈਂਦੇ। ਉਹ ਜੋ ਜੀ ਆਵੇ ਬੋਲੀ ਜਾਵੇ। ਮੈਂ ਇੱਕ ਚੁੱਪ ਸੌ ਸੁੱਖ ਵਾਲੀ ਨੀਤੀ ਧਾਰ ਲਈ। ਉਂਝ ਮੈਂ ਬੋਲਦਾ ਵੀ ਕੀ? ਨਾ ਤਾਂ ਮੈਂ ਮਾਸਟਰ ਜੀ ਨੂੰ ਗਾਲਾਂ ਕੱਢ ਸਕਦਾ ਸੀ ਤੇ ਨਾ ਹੀ ਮੈਂ ਉਸ ਦੇ ਹੱਕ ਵਿੱਚ ਕੁਝ ਕਹਿ ਸਕਦਾ ਸੀ। ਉਹ 5 ਮਿੰਟ ਬੋਲ ਕੇ ਚੁੱਪ ਕਰ ਗਿਆ। ਹੋਰ ਗੱਲਾਂ 'ਚ ਪੈ ਗਿਆ। ਕਦੇ-ਕਦੇ ਨਹਿਰ ਦੇ ਕਿਨਾਰੇ ਟਰੈਕਟਰ ਚਲਾਉਂਦਾ ਹੋਇਆ ਮਿਰਜ਼ੇ ਦੀਆਂ ਹਿੱਕਾਂ, ਕਦੇ ਵਾਰਿਸ ਸ਼ਾਹ ਦੀ ਹੀਰ ਦੇ ਕਿੱਸੇ ਦੇ ਟੋਟਕੇ ਜਾਂ ਬੈਂਤ, ਕਦੇ ਜੱਟਾ ਤੇਰੀ ਜੂਨ ਬੁਰੀ, ਜੋ ਆਉਂਦਾ ਕਹਿ ਛੱਡਦਾ। ਅਸੀਂ ਸਿੱਧੇ ਨਹਿਰ ਦੇ ਰਸਤੇ ਮੇਰੇ ਪਿੰਡ ਪੁੱਜ ਗਏ। ਉਹ ਮੈਨੂੰ ਘਰ ਤੱਕ ਛੱਡ ਕੇ ਗਿਆ। ਨਾਲੇ ਮੇਰੇ ਮਾਮਾ ਜੀ ਨੂੰ ਕਹਿਣ ਲੱਗਾ, ਜੋ ਸਬੱਬ ਨਾਲ ਉਸ ਵੇਲੇ ਘਰ ਹੀ ਸਨ, ਬਾਈ ਜੀ, ਆਹ ਦੇਖ ਲੈ ਭੂਰੇ ਨੂੰ, ਮੈਂ ਅੜਕਬਾਸ ਦੇ ਪੁਲ ਕੋਲੋਂ ਬਿਠਾ ਕੇ ਲਿਆਂਦਾ। ਮਾਸਟਰ ਜਵਾਕਾਂ ਤੋਂ ਤੇਲ ਢੁਆਈ ਜਾਂਦੇ ਨੇ। ਇੰਨਾ ਪਾੜੂਆਂ ਜਿਹਾਂ ਨੂੰ ਜੇ ਮਾੜਾ ਜਿਹਾ ਬਰਸੀਨ ਦੇ ਰੁੱਗ ਲਾਉਣ ਨੂੰ ਜਾਂ ਮੱਝਾਂ ਨੂੰ ਖੋਲ੍ਹ ਕੇ ਪਾਣੀ ਪਿਲਾਉਣ ਲਈ ਕਦੇ ਕਹੇਂ ਤਾਂ ਝੱਟ ਕਿਤਾਬ ਚੁੱਕ ਲੈਣਗੇ। ਕਹਿਣਗੇ ਅਸੀਂ ਤਾਂ ਸਕੂਲ ਦਾ ਕੰਮ ਕਰਨਾ ਹੈ। ਪਤੰਦਰ ਮਾਸਟਰਾਂ ਦੇ ਮੂਹਰੇ ਭਿੱਜੀ ਬਿੱਲੀ ਬਣ ਜਾਂਦੇ ਨੇ। ਮੇਰੇ ਮਾਮਾ ਜੀ ਨੇ ਚੌਧਰੀਆਂ ਦੇ ਮੁੰਡੇ ਨੂੰ ਕਿਹਾ, ਉਹ ਬਾਈ ਜੀ, ਜੇ ਆਪਾਂ ਮਾਸਟਰਾਂ ਦੇ ਮੂਹਰੇ ਬੋਲਦੇ ਸੀ, ਕਿਸੇ ਦਾ ਰੋਹਬ ਨਹੀਂ ਝੱਲਦੇ ਸੀ। ਆਹ ਵੇਖ ਲੈ, ਫਿਰ ਫਿਰਦਿਆਂ ਡੰਡੇ ਵਜਾਉਂਦੇ ਤੇ ਮਿੱਟੀ ਨਾਲ ਮਿੱਟੀ ਹੁੰਦੇ। ਇਹ ਮੁੰਡਾ ਪੜ੍ਹਨ ਨੂੰ, ਲੜਨ ਨੂੰ ਤੇ ਸ਼ਰਾਰਤ ਨੂੰ, ਤੇ ਜੇ ਆਖੇ ਲੱਗ ਜਾਵੇ ਤਾਂ ਕੰਮ ਨੂੰ ਵੀ ਇੱਕ ਨੰਬਰ ਤੇ ਹੈ। ਜੇ ਦੋ ਅੱਖਰ ਪੜ੍ਹ ਲਏ ਤਾਂ ਰੋਟੀ ਤੇ ਲੱਗ ਜੂ, ਮੌਜਾਂ ਲਊ। ਕੋਈ ਨਾ ਫਿਕਰ ਨਾ ਕਰ, ਮੈਂ ਹੀ ਮਾਸਟਰਾਂ ਨੂੰ ਸਕੂਲ ਜਾ ਕੇ ਲਾਂਭਾ ਦੇਵਾਂਗਾ। ਚੌਧਰੀਆਂ ਦਾ ਮੁੰਡਾ ਕਹਿਣ ਲੱਗਾ, ਉਹ ਬਾਈ ਜੀ, ਹੁਣ ਜੱਟ ਨੂੰ ਤਾਂ ਨੌਕਰੀ ਮਿਲਦੀ ਨਹੀਂ, ਜੇ ਲੱਗਿਆ ਵੀ ਤਾਂ ਵੱਧ ਤੋਂ ਵੱਧ ਸਿਪਾਹੀ ਜਾਂ ਬੱਸ ਦਾ ਕੰਡਕਟਰ ਲੱਗ ਜਾਊ, ਰੋਜ਼ ਘਰੋਂ ਖਾਣ ਨੂੰ ਦਾਣੇ ਮੰਗੂ। ਮੈਂ ਕਿਹਾ, ਮੈਂ ਤਾਂ ਡੀਸੀ ਬਣੂ। ਉਸਨੇ ਮੂਹਰੋਂ ਨਿਹੌਰਾ ਮਾਰਦੇ ਹੋਏ ਕਿਹਾ, ਤੂੰ ਡੀਸੀ ਨਾ ਕਿਤੇ ਕੁਝ ਹੋਰ ਬਣੇਗਾ। ਜੇ ਇਸ ਤਰ੍ਹਾਂ ਹੀ ਮਾਸਟਰਾਂ ਦੀਆਂ ਕੇਨੀਆਂ ਢੋਈਆਂ ਤਾਂ 10ਵੀਂ ਵੀ ਪਾਸ ਨਹੀਂ ਹੋਣੀ। ਮੈਂ ਫੇਰ ਕਿਹਾ, ਇਹ ਮੇਰਾ ਵਿਸ਼ਵਾਸ ਹੈ ਕਿ ਮੈਂ ਤੁਹਾਨੂੰ ਕੁਝ ਨਾ ਕੁਝ ਬਣ ਕੇ ਵਿਖਾਵਾਂਗਾ। ਅੱਜ ਤੁਹਾਡੀ ਮਦਦ ਜੋ ਤੁਸੀਂ ਮੇਰੇ ਲਈ ਮਾਰੂਥਲ ਵਿੱਚ ਤੜਫਦੇ ਮਿਰਗ ਲਈ ਊਲ ਬਣ ਕੇ ਸਾਬਤ ਹੋਏ, ਮੈਂ ਇਸ ਦਾ ਅਹਿਸਾਨ ਨਹੀਂ ਭੁੱਲਦਾ। ਮੈਂ ਉਸ ਨੂੰ ਵਿਸ਼ਵਾਸ ਦਵਾਇਆ। ਇਹ ਕਹਾਣੀ ਤੇ ਉਸ ਦੀਆਂ ਗੱਲਾਂ ਹਮੇਸ਼ਾ ਮੇਰੇ ਸੀਨੇ ਵਿੱਚ ਤਾਜ਼ਾ ਰਹਿਣਗੀਆਂ। ਉਸਨੇ ਹੱਸ ਕੇ ਫਿਰ ਕਿਹਾ, ਉਹ ਬੱਲਿਆ, ਤੂੰ ਅਜੇ ਬਹੁਤ ਨਿੱਕਾ ਹੈ, ਅਹਿਸਾਨ ਕਾਹਦਾ, ਬਸ ਤੂੰ ਪੜ੍ਹ ਜਾ। ਅੱਜ ਤੋਂ ਮੁੜ ਕੇ ਜੇ ਮੈਂ ਤੈਨੂੰ ਮਾਸਟਰਾਂ ਦਾ ਡੀਜ਼ਲ ਢੋਂਦਾ ਵੇਖ ਲਿਆ, ਤੈਨੂੰ ਉੱਥੇ ਹੀ ਫੜ ਕੇ ਕੁੱਟਣ ਲੱਗ ਪਊਂ ਤੇ ਨਾਲੇ ਮਾਸਟਰ ਦੀ ਚਮੜੀ ਲਾਹ ਦਿਉਂ। ਉਹਨੂੰ ਮੇਰੇ ਮਾਮਾ ਜੀ ਨੇ ਸ਼ਾਂਤ ਕੀਤਾ। ਉਹ ਚਾਹ ਪਾਣੀ ਪੀ ਕੇ ਚਲਿਆ ਗਿਆ। ਮੈਂ ਅਗਲੇ ਦਿਨ ਸਕੂਲ ਗਿਆ। ਇੱਕ ਦਿਨ ਮੇਰੀ ਗੈਰ ਹਾਜ਼ਰੀ ਰਹੀ। ਮੈਂ ਮਾਸਟਰ ਜੀ ਨੂੰ ਪੈਂਚਰ ਵਾਲੀ ਸਾਰੀ ਕਹਾਣੀ ਦੱਸੀ। ਉਸਨੇ ਕੋਈ ਖਾਸ ਨੋਟਿਸ ਨਾ ਲਿਆ। ਦੂਸਰੇ ਮਾਸਟਰ ਜਿਨ੍ਹਾਂ ਦੀ ਕਲਾਸ ਵਿੱਚੋਂ ਮੈਂ ਗੈਰ ਹਾਜ਼ਰ ਸਾਂ, ਮੈਨੂੰ ਘੂਰੀਆਂ ਵੱਟ-ਵੱਟ ਕੇ ਪੈਣ। ਖੈਰ, ਗੱਲ ਹੋਈ ਸੋ ਬੀਤੀ ਹੋ ਗਈ। 5-7 ਦਿਨਾਂ ਬਾਅਦ ਮਾਸਟਰ ਜੀ ਨੇ ਮੈਨੂੰ ਇਕੱਲੇ ਨੂੰ ਬੁਲਾ ਕੇ ਕਿਹਾ, ਕਾਕਾ, ਅੱਜ ਤੂੰ ਘਰ ਚਲਿਆ ਜਾ, ਬੀਬੀ ਜੀ ਨੇ ਸੁਨਾਮ ਜਾਣਾ ਹੈ, ਉਹਨਾਂ ਨੂੰ ਛਾਜਲੀ ਦੇ ਸਟੇਸ਼ਨ ਤੱਕ ਛੱਡ ਆ। ਮੈਂ ਚੁੱਪਚਾਪ ਖੜ੍ਹਾ ਰਿਹਾ। ਮਾਸਟਰ ਜੀ ਨੇ ਫਿਰ ਕਿਹਾ, ਹਰਕੇਸ਼, ਤੂੰ ਘਰ ਚਲਾ ਜਾ। ਮੈਂ ਫਿਰ ਚੁੱਪਚਾਪ। ਮਾਸਟਰ ਜੀ ਬੋਲੇ, "ਉਹ ਕੀ ਗੱਲ, ਬੋਲਦਾ ਕਿਉਂ ਨਹੀਂ?" ਮੈਂ ਹੌਸਲਾ ਕਰਕੇ ਬੋਲ ਹੀ ਪਿਆ, "ਮਾਸਟਰ ਜੀ, ਭਾਵੇਂ ਮੇਰਾ ਨਾਮ ਕੱਟ ਦਿਓ, ਜੋ ਮਰਜ਼ੀ ਸਜ਼ਾ ਦੇ ਦਿਓ, ਮੈਂ ਇਹ ਕੰਮ ਨਹੀਂ ਕਰ ਸਕਦਾ। ਮੇਰੇ ਘਰ ਦੇ ਮੈਨੂੰ ਗੁੱਸੇ ਹੁੰਦੇ ਆ।" ਮਾਸਟਰ ਜੀ ਇੱਕਦਮ ਖਾਮੋਸ਼ ਹੋ ਗਏ। ਉਸ ਦਿਨ ਤੋਂ ਮੁੜ ਕੇ ਮੈਨੂੰ ਕਦੇ ਵੀ ਕੋਈ ਕੰਮ ਨਹੀਂ ਕਿਹਾ। ਮਾਸਟਰ ਜੀ ਦੀ ਬੀਵੀ ਸਰੀਰ ਦੀ ਭਾਰੀ ਸੀ। ਮੈਂ ਉਸ ਵੇਲੇ 45-47 ਕਿਲੋ ਦਾ ਹੋਵਾਂਗਾ, ਜਦੋਂ ਕਿ ਬੀਬੀ ਜੀ ਸੁੱਖ ਨਾਲ 80 ਕਿਲੋ ਤੋਂ ਘੱਟ ਨਹੀਂ ਸੀ। ਜੇ ਮੈਂ ਡਰਦਾ ਸ਼ਰਮ ਦਾ ਮਾਰਾ ਹਾਂ ਕਰ ਦਿੰਦਾ ਤਾਂ ਮੇਰੀ ਹਾਲਤ ਪੈਂਚਰ ਵਾਲੇ ਦਿਨ ਤੋਂ ਵੀ ਮਾੜੀ ਹੁੰਦੀ। ਇੱਕ ਤਾਂ ਰਾਹ ਕੱਚਾ ਸੀ, ਕੁਝ ਰਸਤੇ ਵਿੱਚ ਤਕਰੀਬਨ 1 ਕਿਲੋਮੀਟਰ ਲੰਬਾ ਟਿੱਬਾ ਸੀ। ਉੱਥੇ ਕੱਲਾ ਖਾਲੀ ਸਾਈਕਲ ਹੀ ਘੜੀਸਣਾ ਮੁਸ਼ਕਲ ਸੀ। ਮੇਰੀ ਹਾਲਤ ਉਹ ਹੋਣੀ ਸੀ ਜਿਵੇਂ 14 DT tractor ਦੇ ਮਗਰ ਹਿੰਦੁਸਤਾਨ 50 ਦੀ ਟਰਾਲੀ ਪਾਈ ਹੋਵੇ, ਜੋ ਭਾਰ ਕਾਰਨ ਤੇ ਚੜ੍ਹਾਈ ਕਾਰਨ ਟਰੈਕਟਰ ਨੂੰ ਲੈ ਕੇ ਪਿੱਛੇ ਹੀ ਉਲਟਾ ਦਿੰਦੀ ਹੈ। ਨਾਲੇ ਮਾਸਟਰ ਜੀ ਕੁੱਟਦੇ ਕਿ ਉਸ ਦੀ ਬੀਵੀ ਸੁੱਟਤੀ। ਮੇਰੇ ਲਈ ਤਾਂ ਨਾਲੇ ਬੱਕਰੀ ਜਾਨ ਤੋਂ ਗਈ, ਨਾਲੇ ਖਾਣ ਵਾਲੇ ਨੂੰ ਸਵਾਦ ਨਹੀਂ ਆਇਆ ਵਰਗਾ ਹੋਣਾ ਸੀ। ਅਜੇ ਕੁਝ ਦਿਨ ਹੀ ਹੋਏ ਸਨ ਕਿ ਹੋਰ ਮਾਸਟਰ ਜੋ ਬਦਲ ਕੇ ਸਾਡੇ ਸਕੂਲ ਵਿੱਚ ਆਏ ਸਨ, ਸਾਡੀ ਕਲਾਸ ਉਹਨਾਂ ਨੂੰ ਦੇ ਦਿੱਤੀ ਗਈ। ਮੈਂ ਮਾਸਟਰ ਜੀ ਦੀ ਕਰੋਪੀ ਤੋਂ ਬਚ ਗਿਆ। 2010 ਵਿੱਚ ਜਦੋਂ ਮੈਂ DC Sangrur ਲੱਗਿਆ ਸੀ, ਮੈਨੂੰ ਛਾਜਲੀ ਦੇ ਸਕੂਲ ਵਿੱਚ ਇੱਕ ਸਮਾਗਮ ਤੇ ਬੱਚਿਆਂ ਨਾਲ ਕੁਝ ਪਲ ਸਾਂਝੇ ਕਰਨ ਦਾ ਮੌਕਾ ਮਿਲਿਆ। ਮੈਂ ਇਹ ਕਹਾਣੀ ਸਕੂਲ ਦੇ ਅਧਿਆਪਕਾਂ ਤੇ ਵਿਦਿਆਰਥੀਆਂ ਨਾਲ ਸਾਂਝੀ ਕੀਤੀ। ਉਹਨਾਂ ਨੂੰ ਇਹੋ ਬੇਨਤੀ ਕੀਤੀ ਕਿ ਅਜਿਹੇ ਟੀਚਰ ਅਤੇ ਵਿਦਿਆਰਥੀ ਨਾ ਬਣੋ ਜਿਸ ਨਾਲ ਮਾਪਿਆਂ ਤੇ ਸਮਾਜ ਨੂੰ ਨਮੋਸ਼ੀ ਝੱਲਣੀ ਪਵੇ। ਅੱਜ ਦੇ ਵਿਦਿਆਰਥੀ ਕੱਲ੍ਹ ਦੇ ਭਾਰਤ ਦਾ ਭਵਿੱਖ ਹਨ। ਉਹਨਾਂ ਨੇ ਦੇਸ਼, ਕੌਮ ਅਤੇ ਅੱਜ ਦੀ ਵਾਗਡੋਰ ਸੰਭਾਲਣੀ ਹੈ। ਬੱਚੇ ਆਪਣੇ ਅਧਿਆਪਕਾਂ ਕੋਲੋਂ ਹਰ ਰੋਜ਼ ਕੁਝ ਨਾ ਕੁਝ ਸਿੱਖ ਕੇ ਜਾਣ ਅਤੇ ਅਧਿਆਪਕ ਵਿਦਿਆਰਥੀਆਂ ਦੇ ਸਾਹਮਣੇ ਹਰ ਰੋਜ਼ ਇੱਕ ਆਦਰਸ਼ ਇਨਸਾਨ ਅਤੇ ਆਦਰਸ਼ ਅਧਿਆਪਕ ਤੇ ਰੋਲ ਮਾਡਲ ਬਣ ਕੇ ਪੇਸ਼ ਆਉਣ ਤੇ ਬੱਚਿਆਂ ਦੇ ਮੂੰਹ ਪੰਛੀਆਂ ਵਾਂਗ ਨਿੱਤ ਰੋਜ਼ ਗਿਆਨ ਦੀ ਚੁੰਝ ਭਰ ਚੋਗਾ ਪਾਉਣ, ਜਿਨ੍ਹਾਂ ਦੇ ਜੀਵਨ ਤੋਂ ਉਹ ਵਿਦਿਆਰਥੀ ਪ੍ਰੇਰਣਾ ਹਾਸਲ ਕਰਨ। ਸਮਾਜ ਵਿੱਚ ਅਜੇ ਵੀ ਅਧਿਆਪਕ ਅਤੇ ਡਾਕਟਰ ਦਾ ਸਤਿਕਾਰ ਕਾਇਮ ਹੈ। ਇੱਕ ਜ਼ਿੰਦਗੀ ਬਣਾਉਂਦਾ ਹੈ ਤੇ ਦੂਜਾ ਜ਼ਿੰਦਗੀ ਬਚਾਉਂਦਾ ਹੈ। ਹੋਰ ਅਫਸਰਾਂ, ਲੀਡਰਾਂ ਤੇ ਪੁਲਿਸ ਵਾਲਿਆਂ ਨੂੰ ਅਕਸਰ ਲੋਕ ਸਤਿਕਾਰ ਦੀ ਨਜ਼ਰ ਨਾਲ ਨਹੀਂ ਵੇਖਦੇ। ਭਾਰਤ ਸਰਕਾਰ ਕੋਲ ਹੁਕਮ ਮਨਾਉਣ ਲਈ ਫੌਜ ਤੇ ਕੇਂਦਰੀ ਸੁਰੱਖਿਆ ਬਲ ਤੇ ਸੂਬਾ ਸਰਕਾਰ ਕੋਲ ਪੁਲਿਸ, ਅਧਿਆਪਕਾਂ ਕੋਲ ਆਪਣੀ ਗੱਲ ਮਨਾਉਣ, ਮਿਸ਼ਨ ਪੂਰਤੀ ਲਈ ਵਿਦਿਆਰਥੀਆਂ ਦੀ ਅਨੁਸ਼ਾਸਿਤ ਬਿਨਾਂ ਤਨਖਾਹ ਪ੍ਰਤੀਬੱਧਤ ਫੌਜ ਹੁੰਦੀ ਹੈ, ਬਸ਼ਰਤੇ ਅਧਿਆਪਕ ਉਸ ਦੀ ਕਮਾਨ ਸੰਭਾਲਣ ਦੀ ਸੋਝੀ ਅਤੇ ਯੋਗਤਾ ਰੱਖਦੇ ਹੋਣ। ਕੋਈ ਵੀ ਭਲਾਈ, ਵਿਕਾਸ, ਵਾਤਾਵਰਨ, ਸਮਾਜਿਕ ਚੇਤਨਾ ਦਾ ਮੁੱਦਾ ਲੈ ਕੇ ਆਪ ਕਮਾਂਡਰ ਬਣ ਕੇ ਅਧਿਆਪਕ ਦੇਸ਼ ਦੀ ਸਿਰਜਣਾ ਕਰ ਸਕਦੇ ਹਨ। ਸਮਾਜ ਵਿੱਚ ਕੇਵਲ ਇੱਕੋ ਇੱਕ ਵਿਅਕਤੀ ਅਧਿਆਪਕ ਹੈ ਜਿਸ ਨੂੰ ਸੇਵਾ ਮੁਕਤ ਹੋ ਕੇ ਵੀ ਸਮਾਜ ਦੇ ਕਿਸੇ ਵੀ ਵਰਗ ਨਾਲੋਂ ਵੱਧ ਸਤਿਕਾਰ ਮਿਲਦਾ ਹੈ। ਅਧਿਆਪਕ ਤੇ ਮਾਪੇ ਹੀ ਸਿਰਫ ਦੋ ਅਜਿਹੇ ਸ਼ਖਸ ਨੇ ਜੋ ਆਪਣੇ ਬੱਚੇ ਤੇ ਵਿਦਿਆਰਥੀ ਨੂੰ ਆਪ ਤੋਂ ਵੱਡਾ ਵੇਖਣਾ ਚਾਹੁੰਦੇ ਨੇ। ਬਾਕੀ ਸਭ ਸ਼ਰੀਕਾਂ ਤੇ ਈਰਖਾ ਕਰਦੇ ਨੇ, ਭਾਵੇਂ ਸਕੇ ਭਾਈ ਭੈਣ ਤੇ ਚਾਚੇ ਤਾਏ ਵੀ ਕਿਉਂ ਨਾ ਹੋਣ। ਅਧਿਆਪਕ ਕੌਮ ਦਾ ਸਿਰਜਣਹਾਰ ਹੈ ਤੇ ਡਾਕਟਰ ਕੌਮ ਨੂੰ ਜੀਵਨ ਦਾਨ ਦਿੰਦਾ ਹੈ। ਅਧਿਆਪਕ ਨੂੰ ਕਦੇ ਉਪਰਾਮਤਾ ਵਿੱਚ ਨਹੀਂ ਆਉਣਾ ਚਾਹੀਦਾ। ਭਾਰਤੀ ਨੀਤੀ ਸ਼ਾਸਤਰ ਦੇ ਪਿਤਾਮਾ ਚਾਣਕਿਆ ਨੇ ਲਿਖਿਆ ਹੈ, ਅਧਿਆਪਕ ਨੂੰ ਧਨ ਦੀ ਤੇ ਵਿਦਿਆਰਥੀਆਂ ਨੂੰ ਸੁੱਖ ਦੀ ਆਸ ਛੱਡ ਦੇਣੀ ਚਾਹੀਦੀ ਹੈ, ਕਿਉਂਕਿ ਇਹਨਾਂ ਦਾ ਆਪਸ ਵਿੱਚ ਮੇਲ ਨਹੀਂ ਹੁੰਦਾ। ਇਹ ਕਥਨ ਅੱਜ ਤੱਕ ਵੀ ਇਸ ਗੱਲ ਦੀ ਪ੍ਰੋੜਤਾ ਕਰਦਾ ਹੈ ਕਿ ਵਿਦਿਆਰਥੀ ਅਤੇ ਅਧਿਆਪਕ ਦਾ ਕੀ ਲਕਸ਼ ਹੋਣਾ ਚਾਹੀਦਾ ਹੈ। ਜਿਸ ਮੁਲਕ ਵਿੱਚ ਅਧਿਆਪਕ ਸਤਿਕਾਰਯੋਗ ਨਹੀਂ, ਸਰਕਾਰ, ਮਾਪੇ ਤੇ ਬੱਚੇ ਸਤਿਕਾਰ ਨਹੀਂ ਕਰਦੇ, ਉਸ ਦੇਸ਼ ਦਾ ਭਵਿੱਖ ਧੁੰਦਲਾ ਹੀ ਰਹੇਗਾ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।